ਫਿਊ ਮੂਮੈਂਟਸ ਲੇਟਰ ਇਹ ਉਹ ਮੋਟਰਸਾਈਕਲ ਹੈ ਜੀ ਜਿਹੜਾ ਕੱਲ ਰਾਤੀ ਇੱਕ ਵਿਅਕਤੀ ਇਹਦੇ ਪਿੱਛੇ ਦੋਨੋਂ ਪਾਸੇ ਲੱਤਾਂ ਕਰਕੇ ਖੜਾ ਸੀਗਾ ਔਰ ਇਹਨਾਂ ਬੱਚਿਆਂ ਨੂੰ ਇਹ ਨਹੀਂ ਪਤਾ ਵੀ ਸਾਡੇ ਅੱਗੇ ਜਾਂ ਪਿੱਛੇ ਕੌਣ ਜਾ ਰਿਹਾ ਔਰ ਇਹ ਬੱਚੇ ਲਾਪਰਵਾਹੀਆਂ ਕਰਦੇ ਆ ਰਾਤ ਦਾ ਟਾਈਮ ਹੈ ਰੋਡ ਬੜੇ ਜਿਹੜਾ ਬਹੁਤ ਕਰਾਊਡ ਆ ਰੋਡ ਦੇ ਉੱਪਰ ਤੇ ਬੱਚੇ ਜਿਹੜੇ ਪਿੱਛੇ ਖੜੇ ਹੋ ਕੇ جا رہے ہیں بہت سمجھانے ਦੇ باوجود ਵੀ ਤੇ بچے ਸਮਝਦੇ ਨਹੀਂਗੇ। ਹਰ ਅਭੀ ਤੋ ਰੁਕੋ। ਕਲਾਈਮੈਕਸ ਅਭੀ ਬਾਕੀ। ਬੱਚੇਓ ਤੁਹਾਨੂੰ ਬਹੁਤ ਸਮਝਾਇਆ ਕਿ ਪੁੱਤ ਸੜਕ ਦੇ ਉੱਪਰ ਇਹ ਜਿਹਾ ਅੰਤਵੰਨ ਨਾ ਕਰੋ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ। ਤੁਸੀਂ ਦੇਖੋ ਰਾਤ ਦਾ ਹਨੇਰਾ ਸੀਗਾ ਤੇ ਰੋਡ ਦੇ ਉੱਪਰ ਕਿੰਨਾ ਰਸ ਸੀ। ਤੁਸੀਂ ਇੱਕ ਜਣਾ ਮੋਟਰਸਾਈਕਲ ਚਲਾ ਰਹੇ ਹੋ, ਦੂਜਾ ਬੱਚਾ ਜਿਹੜਾ ਮੋਟਰਸਾਈਕਲ ਦੇ ਪਿੱਛੇ ਖੜਾ। ਪਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਪਿੱਛੇ ਕੌਣ ਆ ਰਿਹਾ। ਭਾਈ ਤੁਹਾਡੇ ਮਾਪਿਆਂ ਨੂੰ ਦੱਸਣਾ ਚਾਹੁੰਦਾ ਕਿ ਸ਼ਿਆਹਪੁਰ ਦੇ ਵਿੱਚ 25 ਤੋਂ 30 ਜਾਂ 35 ਲੋਕ ਆ ਜਿਹੜੇ ਸਾਨੂੰ ਅਜਿਹੀ ਵੀਡੀਓ ਸੈਂਡ ਕਰਦੇ ਆ ਪਲੀਜ਼ ਅਜੇ ਕੰਮ ਨਾ ਕਰੋ ਅਗਰ ਤੂੰ ਮੜ ਜਾਵੇ ਡਿਸਬੈਲੈਂਸ ਹੋ ਜਾਵੇ ਤੂੰ ਗਿਰ ਜਾਵੇਂ ਪਿੱਛੋਂ ਗੱਡੀਆਂ ਆ ਰਹੀਆਂ ਉੱਪਰ ਦੀ ਬੋਤ ਲੰਘ ਜੇ ਕੋਈ ਸੱਟ ਪੈਟ ਲੱਗ ਜੇ ਹੁਣ ਜ਼ਿੰਮੇਵਾਰ ਹੈ ਇਹ ਤੂੰ ਕਿੱਡਾ ਸੋਹਣਾ ਬੱਚਾ ਤੇ ਕਿੱਡਾ ਪਿਆਰਾ ਬੱਚਾ ਆਪਣੇ ਪੇਰੈਂਟਸ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਤੁਹਾਨੂੰ ਇੰਨੀ ਮਿਹਨਤ ਕਰਕੇ ਪਾਲਿਆ ਹੁਣ ਤੇਰੇ ਪੇਰੈਂਟਸ ਨੂੰ ਇਹ ਵੀਡੀਓ ਦਿਖਾਈਏ ਤੇ ਪੇਰੈਂਟਸ ਨੂੰ ਪਤਾ ਲੱਗੂਗਾ ਕਿ ਸਾਡੇ ਬੱਚੇ ਕੀ ਗਲਤੀਆਂ ਕਰਦੇ ਆ ਅੱਗੇ ਤੋਂ ਅਜ ਇਹ ਤਿਆਰ ਕਰ ਲਿਆ ਇਹ ਤੁਹਾਨੂੰ ਦੇ ਦਿੱਤਾ ਅੱਗੇ ਤੋਂ ਕਰੋਗੇ ਤਾਂ ਬੋਲੋ ਲਾਓ ਕੰਨ ਨੂੰ ਉੱਥੇ ਉੱਚੀ ਬੋਲੋ ਹਾਂ ਜੀ ਆਪਣੇ ਨਾਲ ਜਾ ਕੇ ਦੋਸਤਾਂ ਨੂੰ ਸਮਝਾਉਣਾ ਕਿ ਅਜਾ ਜਿਹੜਾ ਕੋਈ ਕੰਮ ਨਹੀਂ ਕਰਨਾ ਜਿਸ ਦੇ ਨਾਲ ਤੁਹਾਡੀ ਆਪਣੀ ਜਾਨ ਖਤਰੇ ਵਿੱਚ ਪੈ ਗਈ ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਪਿੱਛੇ ਕੌਣ ਆ ਰਹੇ ਸੀ ਤੁਹਾਡੇ ਪਿੱਛੇ ਸਾਡੇ ਆਪਣੇ ਬੱਚੇ ਆ ਜਿਹੜੇ ਸਾਰੀ ਇਨਫੋਰਮੇਸ਼ਨ ਦਿੰਦੇ ਆ ਉਹਨਾਂ ਨੇ ਵੀਡੀਓ ਭਾਈ ਤੁਹਾਡੇ ਫਾਸਟੈਂਡ ਜਿਹੜਾ ਕੀਤਾ ਤੁਸੀਂ 1 ਮਿੰਟ ਬਾਅਦ ਮੈਨੂੰ ਵੀਡੀਓ ਆ ਗਈ ਉਹ ਤਾਂ ਕਿੰਨੂ ਅਗਲੇ ਦਿਨ ਆਪਾਂ ਫੜਦੇ ਆ ਅੱਗੇ ਤੋਂ ਇਦਾਂ ਨਹੀਂ ਕਰਨਾ ओके ਮੈਂ ਤੁਹਾਡੇ ਮਾਪਿਆਂ ਪੁਲੀਸ ਸਾਰੇ ਬੱਚਿਆਂ ਨੂੰ ਅੰਬਰ ਰਿਕਵੈਸਟ ਕਰਨੀ ਚਾਹੁੰਦਾ ਕਿ ਪਲੀਜ਼ ਐਸੀ ਹਰਕਤ ਨਾ ਕਰੋ ਬੱਚਿਓ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ ਉਹ ਸਕੂਟਰ ਦੀਆਂ ਤੇ ਦੋ ਛੋਟੀਆਂ ਇੰਨੀਆਂ ਹੀ ਹੈ ਨਾ ਅਗਰ ਉਹ ਟੁੱਟ ਜਾਵੇ ਜਾਂ ਬੰਦਾ ਡਿਸਬੈਲੈਂਸ ਹੋ ਜਾਵੇ ਤੇ ਸੜਕ ਲੱਜੂ ਸੜਕ ਦੇ ਵਿੱਚ ਡਿੱਗੂ ਪਿਛਲੀ ਗੱਡੀ ਆ ਕੇ ਉੱਪਰ ਦੀ ਏਟ ਕਰ ਜੂਗੀ ਅਨੇਜ ਰਿਕਵੈਸਟ ਹੈ ਐਜੇ ਕੰਮ ਨਾ ਕਰੋ ਥੈਂਕ ਯੂ